ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਬੇਸਣ ਅਤੇ ਸੂਜੀ ਤੋਂ ਬਰਫੀ। ਜਿਵੇਂ ਕਿ ਹੁਣ ਤਿਉਹਾਰ ਆ ਰਹੇ ਅੱਗੇ, ਤੇ ਆਪਾਂ ਅੱਜ ਬਣਾ ਕੇ ਤਿਆਰ ਕਰਾਂਗੇ ਜੀ ਬੇਸਣ ਅਤੇ ਸੂਜੀ ਤੋਂ ਬਰਫੀ, ਦੋਨਾਂ ਚੀਜ਼ਾਂ ਤੋਂ। ਬਰਫੀ ਬਣਾਉਣ ਵਾਸਤੇ ਇੱਕ ਕੌਲੀ, ਠੀਕ ਹੈ ਜੀ, ਐਦਾਂ ਦੀ ਕੋਈ ਵੀ ਤੁਸੀਂ ਬਰਤਨ ਮਾਪ ਲੈਣਾ, ਨਾਪ ਲੈਣਾ ਹੈ। ਇੱਕ ਕੌਲੀ ਮੈਂ ਬੇਸਣ ਲੈ ਲਿਆ। ਬੇਸਣ ਇਹ ਬਰੀਕ ਹੈ ਜੀ, ਠੀਕ ਹੈ ਜੀ, ਨਾਰਮਲ ਪਕੌੜਿਆਂ ਵਾਲਾ ਬੇਸਣ ਹੈ। ਬੇਸਣ ਦੋ ਤਰ੍ਹਾਂ ਦਾ ਹੁੰਦਾ, ਇੱਕ ਮੋਟਾ ਤੇ ਇੱਕ ਬਰੀਕ। ਵੈਸੇ ਤੁਸੀਂ ਕੋਈ ਵੀ ਬੇਸਣ ਲੈ ਸਕਦੇ ਹੋ, ਜਾਂ ਮੋਟਾ ਜਾਂ ਬਰੀਕ। ਇਹ ਹੈਗਾ ਬਰੀਕ ਜੀ। ਤੇ ਅੱਧੀ ਕੌਲੀ ਤੋਂ ਥੋੜ੍ਹੀ ਜਿਹੀ ਜ਼ਿਆਦਾ ਸੂਜੀ ਹੈ, ਸੂਜੀ ਵੀ ਮੈਂ ਛਾਣ ਲਈ ਹੈ ਜੀ ਤੇ ਬੇਸਣ ਵੀ ਛਾਣ ਲਿਆ। ਤੇ ਲਓ ਜੀ, ਇੱਧਰ ਕੜਾਹੀ ਦੇ ਵਿੱਚ ਆਪਾਂ ਨੇ ਘੀ ਪਾ ਲਿਆ, ਠੀਕ ਹੈ ਜੀ। ਘੀ ਤੁਸੀਂ ਕੋਈ ਵੀ ਵਰਤ ਸਕਦੇ ਹੋ। ਜਿੰਨਾ ਤੁਸੀਂ ਬੇਸਣ ਤੇ ਸੂਜੀ ਲੈਣੀ ਆ, ਉਨਾ ਹੀ ਤੁਸੀਂ ਘੀ ਵਰਤਣਾ ਹੈ। ਘੀ ਚਾਹੇ ਤੁਸੀਂ ਦੇਸੀ ਲੈ ਲਿਓ, ਠੀਕ ਹੈ ਜੀ, ਜਾਂ ਆਪਣਾ ਨਾਰਮਲ ਜਿਹੜਾ ਡਾਲਡਾ ਘੀ ਹੁੰਦਾ ਤੁਸੀਂ ਉਹ ਲੈ ਲਿਓ। ਬਸ ਤੁਸੀਂ ਰਿਫਾਇੰਡ ਦੀ ਵਰਤੋਂ ਨਹੀਂ ਕਰਨੀ ਹੈਗੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨਾਂਗੇ ਤਕਰੀਬਨ ਬੇਸਣ ਨੂੰ ਦੋ ਤੋਂ ਚਾਰ ਮਿੰਟ। ਉਸ ਤੋਂ ਬਾਅਦ ਇਹਦੇ 'ਚ ਐਡ ਕਰਾਂਗੇ ਸੂਜੀ। ਤੇ ਇਹਨੂੰ ਭੁੰਨਣਾ ਜਿਹੜਾ ਆਪਾਂ ਨੇ ਮੀਡੀਅਮ ਆਂਚ ਪਰ ਭੁੰਨਣਾ, ਜ਼ਿਆਦਾ ਤੇਜ਼ ਸੇਕ ਪਰ ਨਹੀਂ ਭੁੰਨਣਾ, ਕਿਉਂਕਿ ਫੇਰ ਜਿਹੜਾ ਇਹਦਾ ਕਲਰ ਖਰਾਬ ਹੋ ਜਾਂਦਾ ਏ ਤੇ ਇੱਕ ਬਰਫੀ ਦਾ ਟੈਕਸਚਰ ਹੈ ਜਿਹੜਾ ਉਹ ਵਧੀਆ ਨਹੀਂ ਆਉਂਦਾ। ਇਸ ਕਰਕੇ ਤੁਸੀਂ ਇਹਨੂੰ ਮੱਠੀ ਆਂਚ ਪਰ ਭੁੰਨਣਾ। ਤੇ ਲਓ ਜੀ, ਇਹਨੂੰ ਆਪਾਂ ਭੁੰਨਦੇ ਹਾਂ ਤੇ ਥੋੜ੍ਹੀ ਦੇਰ ਭੁੰਨਣ ਤੋਂ ਬਾਅਦ ਆਪਾਂ ਨੇ ਇਹਨੂੰ ਇਹਦੇ ਵਿੱਚ ਐਡ ਕਰ ਦਾਂਗੇ ਸੂਜੀ, ਠੀਕ ਹੈ ਜੀ। ਤੇ ਇੱਕ ਗੱਲ ਦਾ ਖਿਆਲ ਰੱਖਣਾ, ਜਿੰਨੀ ਤੁਸੀਂ ਸੂਜੀ ਤੇ ਬੇਸਣ ਲੈਣਾ ਏ ਉਨਾ ਹੀ ਤੁਸੀਂ ਘੀ ਲੈਣਾ ਏ। ਘੀ ਥੋੜ੍ਹਾ ਬਹੁਤਾ ਘੱਟ ਕਰ ਸਕਦੇ ਹੋ, ਪਰ ਘੀ ਆ ਜਿਹੜਾ ਜ਼ਿਆਦਾ ਨਹੀਂ ਪਾਉਣਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ ਭੁੰਨਾਂਗੇ ਮੱਠੀ ਆਂਚ ਪਰ, ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ। ਤੇ ਲਓ ਜੀ, ਬੇਸਣ ਔਰ ਸੂਜੀ ਆਪਣੀ ਭੁੰਨ ਹੋ ਚੁੱਕੇ ਆ ਜੀ। ਆ ਦੇਖੋ, ਇਹਦਾ ਕਲਰ ਆਪਾਂ ਨੇ ਇਦਾਂ ਦਾ ਲਾਈਟ ਬਰਾਊਨ ਜਿਹੜਾ ਕਰ ਲੈਣਾ। ਤੇ ਜਦੋਂ ਇਹ 'ਚੋਂ ਇੱਕ ਵਧੀਆ ਜਿਹੀ ਖੁਸ਼ਬੂ ਆਉਣ ਲੱਗ ਜਾਵੇ, ਸਮਝ ਲਓ ਵੀ ਇਹ ਭੁੰਨ ਹੋ ਚੁੱਕਿਆ ਏ। ਤੇ ਜ਼ਿਆਦਾ ਭੁੰਨੂਗੇ ਤਾਂ ਕਲਰ ਜ਼ਿਆਦਾ ਡਾਰਕ ਹੋ ਜਾਊਗਾ। ਤੇ ਜਦੋਂ ਵੀ ਆਪਾਂ ਬੇਸਣ ਸੂਜੀ ਭੁੰਨਦੇ ਆ ਜੀ, ਕਿਉਂਕਿ ਥੋੜ੍ਹੇ ਬਹੁਤੇ ਉਹ ਆਪਣੇ ਸੇਕ 'ਚ ਵੀ ਭੁੰਨ ਹੋ ਜਾਂਦੇ ਆ, ਕਿਉਂਕਿ ਆਪਾਂ ਇਹਨੂੰ ਭੁੰਨਦੇ ਆ ਘੀ 'ਚ, ਘੀ ਨੂੰ ਠੰਡਾ ਹੋਣ ਨੂੰ ਟਾਈਮ ਲੱਗਦਾ, ਠੀਕ ਹੈ ਜੀ। ਜਦੋਂ ਤੱਕ ਘੀ ਠੰਡਾ ਹੁੰਦਾ, ਕੁਛ ਪਰਸੈਂਟ ਇਹ ਬੇਸਣ ਤੇ ਸੂਜੀ ਆਪਣੇ ਆਪ ਵੀ ਪੱਕ ਜਾਂਦੇ ਆ। ਤੇ ਗੈਸ ਆਪਾਂ ਨੇ ਕਰਤੇ ਆ ਬੰਦ। ਤੇ ਹੁਣ ਇਹ ਮਟੀਰੀਅਲ ਨੂੰ ਕਰਦੇ ਆ ਆਪਾਂ ਠੰਡਾ, ਮਿਲਦੇ ਆ ਉਸ ਤੋਂ ਬਾਅਦ। ਤੇ ਲਓ ਜੀ, ਬੇਸਣ ਤੇ ਸੂਜੀ ਆ ਜਿਹੜੇ ਉਹ ਠੰਡੇ ਹੋ ਚੁੱਕੇ ਆ ਜੀ। ਤੇ ਹੁਣ ਆਪਾਂ ਬਣਾਉਂਦੇ ਆ ਚਾਸਣੀ। ਤੇ ਲਓ ਜੀ, ਆਪਣੇ ਕੋਲ ਇੱਕ ਕੌਲੀ ਹੈਗੀ ਸੀ ਬੇਸਣ ਦੀ ਤੇ ਅੱਧੀ ਕੌਲੀ ਹੈਗੀ ਸੀ ਸੂਜੀ ਦੀ ਤੇ ਇੱਕ ਕੌਲੀ ਹੈਗੀ ਸੀ ਘੀ ਦੀ। ਟੋਟਲ ਹੋ ਗਈਆਂ ਢਾਈ ਕੌਲੀਆਂ। ਢਾਈ ਕੌਲੀਆਂ ਦੇ ਵਿੱਚ ਆਪਾਂ ਇੱਕ ਕੌਲੀ ਜਿਹੜੀ ਪਾਵਾਂਗੇ ਖੰਡ ਦੀ। ਤੁਸੀਂ ਵੱਧ ਘੱਟ ਵੀ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਕੌਲੀ ਤੋਂ ਥੋੜ੍ਹੀ ਜਿਹੀ ਘੱਟ ਵੀ ਕਰ ਸਕਦੇ ਹੋ, ਡੇਢ ਕੌਲੀ ਵੀ ਪਾ ਸਕਦੇ ਹੋ। ਤੇ ਲਓ ਜੀ, ਖੰਡ ਦੇ ਵਿੱਚ ਆਪਾਂ ਅੱਧੀ ਕੌਲੀ ਤੋਂ ਘੱਟ ਹੈ ਜਿਹੜਾ ਪਾਵਾਂਗੇ ਪਾਣੀ।
ਪਾਣੀ ਜਿਹੜਾ ਪਾਇਆ ਜੀ ਮੈਂ, ਮੇਰੇ ਤੇ ਅੱਧੀ ਕੌਲੀ ਕਹਿ ਹੋ ਗਿਆ, ਆਪਾਂ ਨੇ ਇੱਕ ਕੌਲੀ ਤੋਂ ਘੱਟ ਪਾਣੀ ਪਾਉਣਾ, ਯਾਨੀ ਕਿ ਪੌਣੀ ਕੌਲੀ ਪਾਣੀ ਦੀ ਪਾਉਣੀ ਆ। ਤੇ ਇਹ ਖੰਡ ਨੂੰ ਆਪਾਂ ਹੁਣ ਘੋਲਦੇ ਹਾਂ ਜੀ ਚੰਗੀ ਤਰ੍ਹਾਂ। ਜਿਹੜੀ ਵੀ ਤੁਸੀਂ ਆਪਣੇ ਕਿਚਨ ਦੇ ਵਿੱਚ ਖੰਡ ਵਰਤਦੇ ਆ ਜੀ, ਹਮੇਸ਼ਾ ਮੋਟੇ ਦਾਣੇ ਵਾਲੀ ਵਰਤੇ ਕਰੋ, ਕਿਉਂਕਿ ਉਹਨੂੰ ਉੱਤਮ ਚੀਨੀ ਕਹਿ ਦਿੰਦੇ ਆ, ਉੱਤਮ ਸ਼ੂਗਰ, ਠੀਕ ਹੈ ਜੀ। ਉਹ ਖੰਡ ਦੂਜੀਆਂ ਖੰਡਾਂ ਨਾਲੋਂ ਕਾਫੀ ਠੀਕ ਹੈ, ਕਿਉਂਕਿ ਇੱਕ ਇਹਦੇ 'ਤੇ ਮੈਲ ਘੱਟ ਉਤਰਦੀ ਆ ਅਤੇ ਇੱਕ ਇਹ ਖੰਡ ਜਿਹੜੀ ਸਾਫ਼ ਹੈ, ਚੰਗੀ ਤਰ੍ਹਾਂ ਕਰੀ ਵੀ ਹੁੰਦੀ ਹੈ ਜੀ। ਅਤੇ ਲਓ ਜੀ, ਇਹਨੂੰ ਜਦੋਂ ਤੱਕ ਘੁਲਦੀ ਨਹੀਂ, ਆਪਾਂ ਨੇ ਜਿਹੜਾ ਖੁਰਚਣਾ ਹੈ ਇਹਦੇ ਵਿੱਚ ਹਿਲਾਈ ਜਾਣਾ। ਅਤੇ ਕਿਹੜੀ ਤਾਰ ਦੀ ਆਪਾਂ ਨੇ ਚਾਸਣੀ ਬਣਾ ਕੇ ਆਪਣੀ ਸੂਜੀ ਅਤੇ ਬੇਸਣ ਦੇ ਵਿੱਚ ਪਾਉਣੀ ਆ, ਉਹ ਮੈਂ ਤੁਹਾਨੂੰ ਜਦੋਂ ਚਾਹਣੀ ਤਿਆਰ ਹੋ ਗਈ ਉਦੋਂ ਦੱਸੂਗਾ। ਅਤੇ ਲਓ ਜੀ, ਚਾਹਣੀ ਬਣ ਕੇ ਰੈਡੀ ਹੈ ਜੀ। ਗੈਸ ਕਰਤੇ ਆਪਾਂ ਨੇ ਬੰਦ। ਹੁਣ ਤੁਹਾਨੂੰ ਦਿਖਾਉਂਦੇ ਆ ਚਾਹਣੀ ਚੈੱਕ ਕਰਕੇ ਵੀ ਕਿੱਦਾਂ ਦੀ ਆਪਾਂ ਨੇ ਤਾਰ ਬਣਾਉਣੀ ਆ। ਥੋੜ੍ਹਾ ਜਿਹਾ ਫੋਕਸ ਕਰ ਲਈਏ ਆਪਾਂ ਚਾਹਣੀ ਤੇ। ਸੋ ਇਸ ਤਰੀਕੇ ਦੀ, ਠੀਕ ਹੈ ਜੀ, ਚਾਸਣੀ ਜਿਹੜੀ ਹੋਣੀ ਚਾਹੀਦੀ ਹੈ ਜੀ ਮੋਟੀ ਤਾਰ ਦੀ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਸੋ ਇਸ ਤਰੀਕੇ ਦੀ ਚਾਸਣੀ ਬਣਾ ਕੇ ਤੁਸੀਂ ਆਪਣੀ ਬੇਸਣ ਜਾਂ ਸੂਜੀ ਦੇ ਵਿੱਚ ਪਾਉਣੀ ਹੈ, ਤੁਸੀਂ ਕਿਸੇ ਵੀ ਚੀਜ਼ ਦੀ ਜੇ ਚੱਸ ਮਤਲਬ ਬਰਫੀ ਬਣਾ ਰਹੇ ਹੋ ਜੀ, ਠੀਕ ਹੈ ਜੀ। ਅਤੇ ਲਓ ਜੀ, ਇੱਦਾਂ ਦੀ ਚੀੜੀ ਤਾਰ ਅਤੇ ਮੋਟੀ ਤਾਰ ਹੋਣੀ ਚਾਹੀਦੀ ਆ। ਅਤੇ ਲਓ ਜੀ, ਇਹਨੂੰ ਹੁਣ ਪਾ ਦਾਂਗੇ ਆਪਾਂ ਸੂਜੀ ਅਤੇ ਬੇਸਣ ਦੇ ਵਿੱਚ। ਅਤੇ ਲਓ ਜੀ, ਚਾਹਣੀ ਆਪਾਂ ਨੇ ਸੂਜੀ ਅਤੇ ਬੇਸਣ ਦੇ ਵਿੱਚ ਪਾ ਲਈ ਆ ਅਤੇ ਇਹਨੂੰ ਕਰਦੇ ਆ ਮਿਕਸ। ਤੁਸੀਂ ਇਹਦੇ ਵਿੱਚ ਸੌਂਫ ਦਾ ਪਾਊਡਰ, ਠੀਕ ਹੈ ਜੀ, ਜਾਂ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ, ਜਿਹੜਾ ਹਰੀ ਇਲਾਇਚੀ ਦਾ ਪਾਊਡਰ ਹੁੰਦਾ, ਅਤੇ ਥੋੜ੍ਹਾ ਬਹੁਤਾ ਨਾਰੀਅਲ ਬੁਰਾਦਾ ਵੀ ਪਾ ਸਕਦੇ ਹੋ, ਠੀਕ ਹੈ ਜੀ, ਉਹ ਤੁਹਾਡੀ ਆਪਣੀ ਮਰਜ਼ੀ ਆ। ਅਤੇ ਲਓ ਜੀ, ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ। ਅਤੇ ਲਓ ਜੀ, ਬਰਫੀ ਆਪਣੀ ਠੰਡੀ ਹੋ ਚੁੱਕੀ ਹੈ ਜੀ। ਇਹਨੂੰ ਠੰਡੀ ਹੋਣ ਨੂੰ ਤਕਰੀਬਨ ਅੱਧਾ ਘੰਟਾ ਲੱਗਿਆ, ਠੀਕ ਹੈ ਜੀ। ਜੇ ਤੁਹਾਡੀ ਬਰਫੀ ਹੌਲੀ ਹੌਲੀ ਠੰਡੀ ਹੋ ਰਹੀ ਹੈ, ਠੀਕ ਹੈ ਜੀ, ਪੱਚੀ ਤੋਂ ਤੀਹ ਮਿੰਟ 'ਚ ਫਿਰ ਬਰਫੀ ਤੁਹਾਡੀ ਸੈੱਟ ਹੈ ਬਿਲਕੁਲ। ਅਗਰ ਪੱਚੀ ਤੋਂ ਤੀਹ ਮਿੰਟ ਤੋਂ ਪਹਿਲਾਂ ਪਹਿਲਾਂ ਇਹ ਜ਼ਿਆਦਾ ਇਕੱਠੀ ਹੋ ਗਈ, ਫਿਰ ਇਹ ਟਾਈਟ ਹੋ ਜੂਗੀ। ਅਤੇ ਜੇ ਪੱਚੀ ਤੋਂ ਤੀਹ ਮਿੰਟ, ਅੱਧੇ ਦੇ ਘੰਟੇ ਵਿੱਚ ਇਹ ਠੰਡੀ ਹੋ ਕੇ ਥਿੱਕ ਨਹੀਂ ਹੋ ਰਹੀ, ਫਿਰ ਤੁਹਾਡੀ ਬਰਫੀ ਨਰਮ ਹੈ, ਜਿਹੜੀ ਨਰਮ ਦਾ ਮਤਲਬ ਢਿੱਲੀ ਰਹੂਗੀ। ਅਤੇ ਲਓ ਜੀ, ਇਹਨੂੰ ਕੱਢਦੇ ਹਾਂ ਹੁਣ ਆਪਾਂ ਟਰੇ ਦੇ ਵਿੱਚ। ਅਤੇ ਲਓ ਜੀ, ਬਰਫੀ ਆਪਾਂ ਟਰੇ ਦੇ ਵਿੱਚ ਕੱਢ ਲਈ ਆ ਜੀ, ਆਹ ਦੇਖੋ। ਅਤੇ ਇਹਨੂੰ ਆਪਾਂ ਹੁਣ ਸੈੱਟ ਕਰ ਦੂੰਗੇ। ਅਤੇ ਜੇ ਤੁਹਾਡੇ ਕੋਲ ਟਰੇ ਨਾ ਹੋਈ, ਤੁਸੀਂ ਕੋਈ ਥਾਲੀ ਲੈ ਲਿਓ, ਠੀਕ ਹੈ ਜੀ, ਜਾਂ ਪਰਾਤ ਲੈ ਲਿਓ। ਅਤੇ ਟਰੇ ਦੇ ਥੱਲੇ ਆਪਾਂ ਨੇ ਦੇਸੀ ਘੀ ਜਾਂ ਰਿਫਾਇੰਡ ਜ਼ਰੂਰ ਲਾਉਣਾ ਥੋੜ੍ਹਾ ਜਿਹਾ, ਠੀਕ ਹੈ ਜੀ, ਤਾਂ ਜੋ ਜਦੋਂ ਆਪਾਂ ਬਰਫੀ ਨੂੰ ਕੱਟੂਗੇ, ਬਰਫੀ ਕੱਟਣ 'ਚ ਆਸਾਨੀ ਰਹੇ। ਅਤੇ ਲਓ ਜੀ, ਇਹਨੂੰ ਕਰਦੇ ਹਾਂ ਆਪਾਂ ਇਹਦੇ ਵਿੱਚ ਸੈੱਟ। ਤਾਂ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਜੀ, ਹਲਵਾਈ ਸਟਾਈਲ ਕੁਕਿੰਗ ਕੁਕਿੰਗ ਵਾਲੀਆਂ, ਤਾਂ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ। ਅਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਉਹ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਅਤੇ ਲਓ ਜੀ, ਇਹਨੂੰ ਹੁਣ ਆਪਾਂ ਸੈੱਟ ਕਰ ਦਾਂਗੇ ਹੱਥ ਨਾਲ।
ਤੇ ਜੇ ਬਰਫੀ ਤੁਹਾਡੇ ਹੱਥ ਨੂੰ ਵੀ ਨਹੀਂ ਚਿਪਕ ਰਹੀ ਤਾਂ ਸਮਝ ਲਓ ਫਿਰ ਇਹ ਪੂਰੀ ਐਨ ਪਰਫੈਕਟ ਹੈ। ਤੇ ਜੇ ਹੱਥ ਨੂੰ ਇਹ ਚਿਪਕਦੀ ਹੋਈ ਫਿਰ ਸਮਝ ਲਓ ਵੀ ਬਰਫੀ ਤੁਹਾਡੀ ਢਿੱਲੀ ਆ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕਰਦੇ ਹਾਂ ਸੈੱਟ ਹੁਣ ਸਾਰੀ ਬਰਫੀ ਨੂੰ। ਤੇ ਲਓ ਜੀ, ਥੋੜ੍ਹੇ ਜਿਹੇ ਪਾ ਦੂੰਗੇ ਪਿਸਤਾ ਤੇ ਬਦਾਮ ਇਹਦੇ ਉੱਪਰ ਆਪਾਂ। ਤੇ ਜਦੋਂ ਆਪਾਂ ਇਹ ਪਿਸਤਾ ਬਦਾਮ, ਠੀਕ ਹੈ ਜੀ, ਬਰਫੀ 'ਤੇ ਛਿੜਕ ਦਿੰਦੇ ਆ, ਜਿਹੜੇ ਮੋਟੇ-ਮੋਟੇ ਪੀਸ ਹੁੰਦੇ ਉਹ ਚੱਕਣੇ ਜ਼ਰੂਰੀ ਹੈ, ਕਿਉਂਕਿ ਜਦੋਂ ਬਰਫੀ ਕੱਟਦੇ ਆ ਫਿਰ ਉਹ ਤੰਗ ਕਰਦੇ ਆ। ਤੇ ਉੱਪਰੋਂ ਕਰ ਦਾਂਗੇ ਇਹਨਾਂ ਨੂੰ ਸੈੱਟ। ਤੇ ਲਓ ਜੀ, ਬਰਫੀ ਆਪਣੀ ਰੈਡੀ ਆ ਜੀ। ਤੇ ਹੁਣ ਮਿਲਦੇ ਆਪਾਂ ਜਦੋਂ ਇਹਨੂੰ ਕੱਟੂਗੇ, ਇਹਨੂੰ ਜੰਮਣ 'ਚ ਲੱਗ ਜੂਗੇ, ਠੀਕ ਹੈ ਜੀ, ਤਕਰੀਬਨ ਤਿੰਨ ਤੋਂ ਚਾਰ ਘੰਟੇ। ਤੇ ਉਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆ ਫਿਰ ਬਰਫੀ ਆਪਾਂ ਕੱਟ ਕੇ। ਤੇ ਲਓ ਜੀ, ਬਰਫੀ ਆਪਣੀ ਜੰਮ ਚੁੱਕੀ ਹੈ ਜੀ। ਆਹ ਦੇਖੋ, ਜਿੱਦਾਂ ਦੀ ਮਤਲਬ ਹੋਣੀ ਚਾਹੀਦੀ ਉੱਦਾਂ ਦੀ ਹੈ, ਨਾ ਹੀ ਜ਼ਿਆਦਾ ਸਖਤ ਹੈ ਤੇ ਨਾ ਹੀ ਨਰਮ ਹੈ ਜੀ। ਤੇ ਲਓ ਜੀ, ਇਹਦੇ ਤੇ ਲਾਵਾਂਗੇ ਹੁਣ ਆਪਾਂ ਚਾਂਦੀ ਵਾਲੇ ਵਰਕ। ਤੇ ਜਦੋਂ ਵੀ ਆਪਾਂ ਚਾਂਦੀ ਦੇ ਵਰਕ ਅਸੀਂ ਲਾਉਂਦੇ ਆ ਜੀ, ਠੀਕ ਹੈ ਜੀ, ਬਰਫੀ ਤੇ ਸਾਡਾ ਲਾਉਣ ਦਾ ਤਰੀਕਾ ਹੁੰਦਾ, ਜੇ ਤਾਂ ਬਰਫੀ, ਠੀਕ ਹੈ ਜੀ, ਥੋੜ੍ਹੀ ਜਿਹੀ ਨਰਮ ਹੈ ਫਿਰ ਤਾਂ ਇੱਦਾਂ ਹੀ ਲੱਗ ਜਾਂਦੇ ਆ। ਜੇ ਬਰਫੀ ਥੋੜ੍ਹੀ ਜਿਹੀ ਉੱਪਰ ਤੇ ਡਰਾਈ ਹੋ ਜਾਵੇ ਫਿਰ ਉਹਨੂੰ ਥੋੜ੍ਹਾ ਜਿਹਾ ਆਪਾਂ ਇੱਦਾਂ ਛਿੱਟਾ ਮਾਰਨਾ, ਠੀਕ ਹੈ ਜੀ, ਪਾਣੀ ਦਾ, ਇਸ ਤਰੀਕੇ ਨਾਲ ਹਲਕਾ ਹਲਕਾ ਛਿੱਟਾ ਮਾਰਨਾ ਹੁੰਦਾ ਏ, ਜ਼ਿਆਦਾ ਨਹੀਂ। ਮਤਲਬ ਜਦੋਂ ਆਪਾਂ ਇਹਦੇ ਵਰਕ ਰੱਖੂਗੇ, ਠੀਕ ਹੈ ਜੀ, ਤਾਂ ਵਰਕ ਵਰਕ ਹੈ ਜਿਹੜਾ ਉਹ ਚੰਗੀ ਤਰ੍ਹਾਂ ਚਿਪਕ ਜਾਊਗਾ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਵਰਕ ਹੈ ਜਿਹੜਾ ਉਹ ਚੱਕਣਾ, ਠੀਕ ਹੈ ਜੀ। ਆਹ ਦੇਖੋ, ਤੇ ਇੱਦਾਂ ਇਹਦੇ ਉੱਪਰ ਸੈੱਟ ਕਰ ਦੂੰਗੇ ਇਸ ਤਰੀਕੇ ਨਾਲ। ਲਓ ਜੀ, ਵਰਕ ਹੈ ਜਿਹੜਾ ਸੈੱਟ ਹੋ ਗਿਆ ਏ। ਤੇ ਇੱਕ ਅੱਧਾ ਵਰਕ ਹੋਰ ਲਾ ਲੂੰਗੇ। ਤੇ ਲਓ ਜੀ, ਵਰਕ ਲੱਗ ਚੁੱਕੇ ਆ ਜੀ। ਤੇ ਹੁਣ ਆਪਾਂ ਕਰਦੇ ਹਾਂ ਇਹਦੀ ਕਟਿੰਗ। ਕਰ ਦੋ ਤੁਹਾਡੀ ਜਦੋਂ ਵੀ ਤੁਸੀਂ ਬਰਫੀ ਕੱਟਣੀ ਤਿੱਖੀ ਹੋਣੀ ਚਾਹੀਦੀ ਆ। ਤੇ ਪਹਿਲਾਂ ਆਪਾਂ ਸਾਈਜ਼ ਤੁਸੀਂ ਆਪਣੇ ਨਾਮ ਨਾਲ ਰੱਖ ਲਿਓ, ਠੀਕ ਹੈ ਜੀ। ਪਹਿਲਾਂ ਆਪਾਂ ਲੰਬੇ ਲੋਟ ਲਾਈਨਾਂ ਮਾਰ ਲਾਂਗੇ ਇਸ ਤਰੀਕੇ ਨਾਲ। ਤੇ ਲਓ ਜੀ, ਹੁਣ ਦੂਜੇ ਲੋਟ ਕੱਟ ਲਾਂਗੇ ਇਹਨੂੰ। ਤੇ ਲਓ ਜੀ, ਬਰਫੀ ਆਪਣੀ ਕੱਟੀ ਗਈ। ਆ ਲਓ ਜੀ, ਬਰਫੀ ਆਪਣੀ ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ ਇਹ। ਸੋ ਇਸ ਤਰੀਕੇ ਨਾਲ ਜਿਵੇਂ ਹੁਣ ਰੱਖੜੀਆਂ ਆ ਰਹੀਆਂ, rakshabandhan ਆ ਰਿਹਾ, ਠੀਕ ਹੈ ਜੀ, ਤੁਸੀਂ ਬੇਸਣ ਤੇ ਸੂਜੀ ਦੀ ਬਰਫੀ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ। ਬਿਲਕੁਲ ਈਜ਼ੀ ਤਰੀਕੇ ਨਾਲ ਤੁਹਾਡੇ ਸਾਹਮਣੇ ਆਪਾਂ ਨੇ ਬਣਾਈ ਹੈ ਜੀ ਇਹ। ਤੇ ਲਓ ਜੀ, ਹੁਣ ਇਹਨੂੰ ਆਪਾਂ ਸਜਾ ਲੈਂਦੇ ਹਾਂ ਪਲੇਟ ਦੇ ਵਿੱਚ। ਸੋ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਲਓ ਜੀ, ਬਰਫੀ ਬਣ ਕੇ ਰੈਡੀ ਹੈ ਜੀ, ਠੀਕ ਹੈ ਜੀ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨੀ ਤੇ ਪਿਆਰੀ, ਕਿੰਨੀ ਸੋਹਣੀ ਬਰਫੀ ਬਣੀ ਆ। ਸੋ ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਸੋ ਇਸ ਤਿਉਹਾਰ, ਠੀਕ ਹੈ ਜੀ, ਫੈਸਟੀਵਲ ਜਿਵੇਂ ਕਿ ਰੱਖੜੀਆਂ ਆ ਰਹੀਆਂ, ਤੁਸੀਂ ਇਦਾਂ ਦੀ ਬਰਫੀ ਬਣਾ ਕੇ ਘਰੇ ਤਿਆਰ ਕਰ ਸਕਦੇ ਹੋ, ਰਿਸ਼ਤੇਦਾਰੀ 'ਚ ਵੀ ਲਿਜਾ ਸਕਦੇ ਹੋ। ਸੋ ਤੁਹਾਨੂੰ ਬਣਾ ਕੇ ਦਿਖਾਈ ਆ ਜੀ ਬੇਸਣ ਤੇ ਸੂਜੀ ਦੀ ਬਰਫੀ। ਮਿਲਦੇ ਆ ਜੀ ਫਿਰ ਇੱਕ ਨਵੀਂ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।